ਹੁਣ ਯੂ ਟਰਨ ਨਾ ਲਿਆ ਜੋ, ਜੇ ਫੈਸਲਾ ਲੈ ਲਿਆ ਏ, ਆਪਦੇ ਫੈਸਲੇ ਤੇ ਅੜੇ ਰਿਹਾ ਜੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅੱਜ ਤੁਹਾਡਾ ਵਾਹ ਕਿਹਦੇ ਨਾਲ ਪੈ ਚੁੱਕਿਆ। ਪੰਜਾਬ ਦੀ ਧਰਤੀ ਤੋਂ ਤੁਹਾਡੇ ਖਿਲਾਫ, ਝਾੜੂ ਪਾਰਟੀ ਦੀ ਸਰਕਾਰ ਦੇ ਖਿਲਾਫ, ਕਿਸਾਨ ਵਿਰੋਧੀ ਪਾਰਟੀ ਦੇ ਖਿਲਾਫ ਅੱਜ ਕਿਸਾਨਾਂ ਨੇ ਬਿਗਲ ਵਜਾ ਦਿੱਤਾ ਏ। ਅਸੀਂ ਆਪਣੇ ਸਿਰਾਂ ਤੇ ਕਫਨ ਬੰਨ੍ਹ ਕੇ ਨਿਕਲੇ ਆ, ਤੈਨੂੰ ਇੱਕ ਮਰਲਾ ਜ਼ਮੀਨ ਨਹੀਂ ਦਿਆਂਗੇ, 1 ਇੰਚ ਜ਼ਮੀਨ ਨਹੀਂ ਦਿਆਂਗੇ। ਜਿੱਥੇ ਤੇਰੇ ਤੋਂ ਜ਼ੋਰ ਲੱਗਦਾ ਜ਼ੋਰ ਲਾ ਲਾ, ਜੇ ਸਾਨੂੰ ਜੇਲ੍ਹਾਂ ਸੁੱਟਣਾ, ਜੇਲ੍ਹਾਂ ਸੁੱਟ ਲਾ। ਸਾਡੇ ਕਿਸਾਨ ਪਾਣੀਆਂ ਦੇ ਮੋਰਚੇ ਲਾਉਣ ਲਈ ਚੰਡੀਗੜ੍ਹ ਨੂੰ ਰਵਾਨਾ ਹੋਏ ਤੇ ਰਾਹ ਦੇ ਵਿੱਚ ਕਿਸਾਨਾਂ ਨੂੰ ਰੋਕਿਆ, ਕਈਆਂ ਨੂੰ ਘਰਾਂ ਦੇ ਵਿੱਚ ਬੰਦੀ ਬਣਾਇਆ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਚੰਡੀਗੜ੍ਹ ਦੇ ਬਾਰਡਰ ਤੱਕ ਪਹੁੰਚੀ। ਸਾਡੇ ਵੀ ਬਹੁਤ ਸਾਰੇ ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ। ਸਮੂਹ ਸੰਯੁਕਤ ਕਿਸਾਨ ਮੋਰਚੇ ਨੇ ਥਾਂ ਥਾਂ ਤੇ ਗ੍ਰਿਫਤਾਰੀਆਂ ਦਿੱਤੀਆਂ, ਪਰ ਇਹ ਆਪਣੇ ਆਪ ਨੂੰ ਇੱਕ ਹੰਕਾਰੀ ਰਾਜਾ ਆਪਦੇ ਆਪ ਨੂੰ ਵਿਖਾਉਂਦਾ ਹੈ ਕਿ ਮੈਂ ਬਹੁਤ ਜ਼ਿਆਦਾ ਵੱਡਾ ਬਣ ਗਿਆ ਹੈ, ਪਰ ਇਹ ਇੱਕ ਤੁਹਾਡੇ ਵਿੱਚੋਂ ਨਿਕਲਿਆ। ਆਮ ਧਰਨੇ ਤੇ ਬੈਠਾ ਹੁੰਦਾ ਸੀ, ਆਹ ਕੁਲਤਾਰ ਸਿੰਘ ਸੰਧਵਾਂ ਵਰਗੇ ਜਿਹੜੇ ਕਹਿੰਦੇ ਆ ਵਿਹਲੜ ਧਰਨਿਆਂ ਤੇ ਬੈਠ ਜਾਂਦੇ ਆ, ਇਹ ਸਾਰੀ ਦਿਹਾੜੀ ਸੜਕਾਂ ਤੇ ਲੇਲੜੀਆਂ ਕੱਢਦੇ ਸੀ ਕਿ ਸਾਨੂੰ ਚਾਰ ਵੋਟਾਂ ਪਾ ਦਿਓ। ਜੇ ਚਾਰ ਅੱਜ ਵੋਟਾਂ ਪਾ ਦਿੱਤੀਆਂ, ਇਹ ਆਪਦੇ ਆਪ 'ਚ ਰਾਜੇ ਬਣ ਗਏ ਆ। ਇਹਨਾਂ ਨੂੰ ਯਾਦ ਹੋਣਾ ਚਾਹੀਦਾ, ਜੇ ਜ਼ਮੀਨ ਤੋਂ ਅਸਮਾਨ ਤੱਕ ਲੈ ਕੇ ਗਏ ਆ, ਅਸਮਾਨ ਤੋਂ ਧਰਤੀ ਤੇ ਲਿਆਉਣ ਲੱਗੇ 1 ਮਿੰਟ ਲਾਵਾਂਗੇ। ਬੇਫਿਕਰ ਰਹੀਂ ਭਗਵੰਤ ਮਾਨ ਸਿਆਂ, ਤੈਨੂੰ ਇੱਕ ਮਰਲਾ, 1 ਇੰਚ ਜ਼ਮੀਨ ਨਹੀਂ ਪੰਜਾਬ ਦੀ ਦਿਆਂਗੇ। ਇੰਨਾ ਕਹਿੰਦਾ ਹੋਇਆ ਖਿਮਾ ਯਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਯੂ ਟਰਨ ਨਾ ਲਿਆ ਜੋ, ਜੇ ਫੈਸਲਾ ਲੈ ਲਿਆ ਏ, ਆਪਦੇ ਫੈਸਲੇ ਤੇ ਅੜੇ ਰਿਹਾ ਜੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅੱਜ ਤੁਹਾਡਾ ਵਾਹ ਕਿਹਦੇ ਨਾਲ ਪੈ ਚੁੱਕਿਆ। ਪੰਜਾਬ ਦੀ ਧਰਤੀ ਤੋਂ ਤੁਹਾਡੇ ਖਿਲਾਫ, ਝਾੜੂ ਪਾਰਟੀ ਦੀ ਸਰਕਾਰ ਦੇ ਖਿਲਾਫ, ਕਿਸਾਨ ਵਿਰੋਧੀ ਪਾਰਟੀ ਦੇ ਖਿਲਾਫ ਅੱਜ ਕਿਸਾਨਾਂ ਨੇ ਬਿਗਲ ਵਜਾ ਦਿੱਤਾ ਏ। ਅਸੀਂ ਆਪਣੇ ਸਿਰਾਂ ਤੇ ਕਫਨ ਬੰਨ੍ਹ ਕੇ ਨਿਕਲੇ ਆ, ਤੈਨੂੰ ਇੱਕ ਮਰਲਾ ਜ਼ਮੀਨ ਨਹੀਂ ਦਿਆਂਗੇ, 1 ਇੰਚ ਜ਼ਮੀਨ ਨਹੀਂ ਦਿਆਂਗੇ। ਜਿੱਥੇ ਤੇਰੇ ਤੋਂ ਜ਼ੋਰ ਲੱਗਦਾ ਜ਼ੋਰ ਲਾ ਲਾ, ਜੇ ਸਾਨੂੰ ਜੇਲ੍ਹਾਂ ਸੁੱਟਣਾ, ਜੇਲ੍ਹਾਂ ਸੁੱਟ ਲਾ। ਸਾਡੇ ਕਿਸਾਨ ਪਾਣੀਆਂ ਦੇ ਮੋਰਚੇ ਲਾਉਣ ਲਈ ਚੰਡੀਗੜ੍ਹ ਨੂੰ ਰਵਾਨਾ ਹੋਏ ਤੇ ਰਾਹ ਦੇ ਵਿੱਚ ਕਿਸਾਨਾਂ ਨੂੰ ਰੋਕਿਆ, ਕਈਆਂ ਨੂੰ ਘਰਾਂ ਦੇ ਵਿੱਚ ਬੰਦੀ ਬਣਾਇਆ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਚੰਡੀਗੜ੍ਹ ਦੇ ਬਾਰਡਰ ਤੱਕ ਪਹੁੰਚੀ। ਸਾਡੇ ਵੀ ਬਹੁਤ ਸਾਰੇ ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ। ਸਮੂਹ ਸੰਯੁਕਤ ਕਿਸਾਨ ਮੋਰਚੇ ਨੇ ਥਾਂ ਥਾਂ ਤੇ ਗ੍ਰਿਫਤਾਰੀਆਂ ਦਿੱਤੀਆਂ, ਪਰ ਇਹ ਆਪਣੇ ਆਪ ਨੂੰ ਇੱਕ ਹੰਕਾਰੀ ਰਾਜਾ ਆਪਦੇ ਆਪ ਨੂੰ ਵਿਖਾਉਂਦਾ ਹੈ ਕਿ ਮੈਂ ਬਹੁਤ ਜ਼ਿਆਦਾ ਵੱਡਾ ਬਣ ਗਿਆ ਹੈ, ਪਰ ਇਹ ਇੱਕ ਤੁਹਾਡੇ ਵਿੱਚੋਂ ਨਿਕਲਿਆ। ਆਮ ਧਰਨੇ ਤੇ ਬੈਠਾ ਹੁੰਦਾ ਸੀ, ਆਹ ਕੁਲਤਾਰ ਸਿੰਘ ਸੰਧਵਾਂ ਵਰਗੇ ਜਿਹੜੇ ਕਹਿੰਦੇ ਆ ਵਿਹਲੜ ਧਰਨਿਆਂ ਤੇ ਬੈਠ ਜਾਂਦੇ ਆ, ਇਹ ਸਾਰੀ ਦਿਹਾੜੀ ਸੜਕਾਂ ਤੇ ਲੇਲੜੀਆਂ ਕੱਢਦੇ ਸੀ ਕਿ ਸਾਨੂੰ ਚਾਰ ਵੋਟਾਂ ਪਾ ਦਿਓ। ਜੇ ਚਾਰ ਅੱਜ ਵੋਟਾਂ ਪਾ ਦਿੱਤੀਆਂ, ਇਹ ਆਪਦੇ ਆਪ 'ਚ ਰਾਜੇ ਬਣ ਗਏ ਆ। ਇਹਨਾਂ ਨੂੰ ਯਾਦ ਹੋਣਾ ਚਾਹੀਦਾ, ਜੇ ਜ਼ਮੀਨ ਤੋਂ ਅਸਮਾਨ ਤੱਕ ਲੈ ਕੇ ਗਏ ਆ, ਅਸਮਾਨ ਤੋਂ ਧਰਤੀ ਤੇ ਲਿਆਉਣ ਲੱਗੇ 1 ਮਿੰਟ ਲਾਵਾਂਗੇ। ਬੇਫਿਕਰ ਰਹੀਂ ਭਗਵੰਤ ਮਾਨ ਸਿਆਂ, ਤੈਨੂੰ ਇੱਕ ਮਰਲਾ, 1 ਇੰਚ ਜ਼ਮੀਨ ਨਹੀਂ ਪੰਜਾਬ ਦੀ ਦਿਆਂਗੇ। ਇੰਨਾ ਕਹਿੰਦਾ ਹੋਇਆ ਖਿਮਾ ਯਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।